ਕਿਆ ਤਾਂ ਉਹ ਗੱਲ ਸਰ ਤੁਹਾਡੇ ਮੁਤਾਬਕ ਕਿੰਨੇ ਜਦੋਂ ਮਾਲ ਸਟੋਰ ਹੋਏਗਾ ਇਹਦੀ ਕੀ ਕੰਡੀਸ਼ਨ ਕੀ ਦੀ ਇਹ ਦੇਖੋ ਇਹਨੂੰ ਸਟੋਰ ਕੀਤਾ ਇਹਨੇ ਇਹ ਫੇਸ ਕੀਤਾ ਹੈ ਇਹ ਇਹ ਕਹ ਰਿਹਾ ਕੱਲ ਨੂੰ ਪੈਕ ਦੇਖੋ ਜਦੋਂ ਵੀ ਕੋਈ ਚੀਜ਼ ਆਉਂਦੀ ਹੈ ਨਾ ਉਹਦੇ ਉੱਤੇ ਲਿਖਣਾ ਚਾਹੀਦਾ ਹਾਂ ਮਾਰਕਰ ਦੇ ਨਾਲ ਬਸ ਕਦੋਂ ਮੈਨੂੰ ਕੋਲ ਆਈਏ ਐਸੇ ਕਦੋਂ ਤਾਂ ਕਿ ਟਿਕਾ ਕੋਈ ਇਹਨੇ ਟੈਕਿੰਗ ਨਹੀਂ ਕੀਤੀ ਕੋਈ ਕੁਛ ਨਹੀਂ ਕੀਤਾ برف ਤੇ ਦੇ ਜੰਮੀ ਹੋਈ ਹੈ ਸੈਂਪਲ ਚਰੇ ਨੇ ਸਹੀ ਨਹੀਂ ਟੈਕਿੰਗ ਕੀਤਾ ਹੈ ਕੀ ਇਹ ਸੇਦਨਾ ਖਲਵਾੜ ਜੀ ਅਸੀਂ ਇਹਦੇ ਸੈਂਪਲਸ ਲੈ ਲਏ ਆ ਸੇਦਨਾ ਸੇਦਨਾ ਖਲਵਾੜ ਪੂਰੀ ਦੇਖੋ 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 ਕਮਿਸ਼ਨ ਤੇ ਪਿਆ ਹੋਇਆ ਜਿੰਦਵਾਇ ਕਰਦੇ ਆ ਅਸੀਂ ਜਿਹੜੇ ਇਹ ਸੈਂਪਲਸ ਲੈ ਲਏ ਹਮ ਸੈਂਪਲਸ ਲੈਣ ਤੋਂ ਬਾਅਦ ਉਹ ਫਿਰ ਅੰਦਰ ਕਦੀ ਵਾਪਸ ਨਹੀਂ ਆਉਂਦੇ ਸਰ ਕਿੱਥੇ ਆਏ ਜੀ ਆਪਾਂ ਏਰੀਆ ਕਿਹੜਾ ਜੀ ਰਾਮਪਾ ਜਿਹੜੀ ਐ ਜੀ ਬੜਾ ਬੜੀ ਮਸ਼ਹੂਰ ਦੁਕਾਨ ਹੈ ਬਹੁਤ ਮਸ਼ਹੂਰ ਦੁਕਾਨ ਹੈ ਮੈਂ ਕਹਾਂ ਬੜੀ ਸਪਲਾਈ ਹੈ ਇਹਨਾਂ ਦੀ ਪure ਸ਼ਹਿਰ 'ਚ ਜੀ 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 ਅਸੀਂ ਇਹਨਾਂ ਦੇ ਵੀ ਚਲੋ ਜਿਹੜਾ ਅਗਲੀ ਚੇਨ ਬਣਾ ਰਹੇ ਹਾਂ ਸੋ ਹਾਂਜੀ ਇਹ ਕਲਰ ਚਾਂਪ ਹੈ ਕਿਉਂਕਿ ਕਲਰ ਕਰਨੀ ਕੀਤੀ ਹੈ ਗ੍ਰੀਨ ਕਲਰ ਤੇ ਜਿਹੜਾ ਕਲਰ ਇਹ ਸੇਧ ਵਾਸਤੇ ਲੀਵਰ ਵਾਸਤੇ ਹਾਨੀ ਕਰਦੇ ਜੀ ਦੇਖੋ ਜੇ ਤੇ ਪਰਮਿਟਡ ਹੋਏਗਾ ਫਾਸਟ ਵੀ ਨੈਫਸੀ ਪਰਮਿਟਡ ਅਜਾ ਰਿਪੋਰਟ ਦੇ ਬਾਅਦ ਹੀ ਕੁਝ ਹੋਏਗਾ ਨਾ ਜੀ ਆਪਾਂ ਕੁਝ ਹੱਲੇ ਭਾਵੇਂ ਰੰਗ ਜਿਹੜਾ ਮੱਝੀ ਵੇਖਦਾ ਪਿਆ ਬਾਏ ਰੰਗ ਕੀ ਨਿਕਲੇਗਾ ਤੇ ਰਿਪੋਰਟ ਨਹੀਂ ਦੱਸੇਗੇ ਐਸ ਕਰਕੇ ਆਪਾਂ ਹਾਂ ਬਿਲਕੁਲ ਜਿਹੜੀ ਅੱਜ ਕੱਲ੍ਹ ਜ਼ਿਆਦਾ ਬੱਚੇ ਇਨਫੈਕਸ਼ਨ ਪਾਈ ਜਾ ਰਹੀ ਆ ਗੱਲ ਤੇ ਆ ਵੀ ਹੈ ਵੀਰੇ ਇਹਨੇ ਸੈਂਪਲ ਫੇਲ ਹੋਣਗੇ ਤੇ ਕੰਮ ਹੋਏਗਾ ਨਹੀਂ ਹਾਂ ਹਾਈ ਸਰ ਡਿਪਾਰਟਮੈਂਟ ਤੇ ਆਪਣਾ ਨਾਮ ਦੱਸੋ ਸਰ ਕਿੱਥੇ ਕਾਰਵਾਈ ਕੀਤੀ ਗਈ ਹੈ ਤੇ ਕੀ ਕੀ ਚੀਜ਼ਾਂ ਦੇ ਬਿੜੀਆਂ ਸਨ ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਦਾ ਨਾਤਾ ਹਾਂ ਜੋ ਵੀਡੀਓ ਅ ਪਿਛਲੇ ਦਿਨੀ ਤੁਸੀਂ ਦੇਖਿਆ ਨਾ ਵਾਇਰਲ ਹੋਈ ਹੈ ਜਿਹਦੇ ਵਿੱਚ ਮੋਮੋਜ਼ ਔਰ ਜਿਹੜਾ ਮੈਨੂਫੈਕਚਰਿੰਗ ਪਰਮਿਸੀਸ ਹੈ ਬਹੁਤ ਹੀ ਗੰਦਾ ਪਾਇਆ ਗਿਆ ਉਸ ਦੇ ਮਤਲਕ ਸਾਨੂੰ ਮਾਨਯੋਗ ਕਮਿਸ਼ਨਰ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਪੰਜਾਬ ਸ਼੍ਰੀ ਦਿਲਰਾਜ ਸਿੰਘ ਜੀ ਔਰ ਡਿਪਟੀ ਕਮਿਸ਼ਨਰ ਮੈਮ ਅ ਅ ਸਚੀ ਸਾਨੀ ਜੀ ਔਰ ਸਾਡੇ ਸ਼ਿਵ ਸੋਜਨ ਮੈਡਮ ਡਾਕਟਰ ਕਿਰਨਦੀਪ ਕੌਰ ਜੀ ਔਰ ਐਸਐਸਪੀ ਵਿਜੀਲੈਂਸ ਜਿਹੜੇ ਹੈ ਸ੍ਰੀ ਲਖਬੀਰ ਜੀ ਉਹਨਾਂ ਵੱਲੋਂ ਜਿਹੜਾ ਹੈ ਸਾਨੂੰ ਇਹ ਕਿਹਾ ਗਿਆ ਕਿ ਕਿ ਇੱਥੇ ਜਿਹੜਾ ਹੈ ਇੱਕ ਮੁਹਿੰਮ ਦੇ ਤਹਿਤ ਆਪਾਂ ਇਹ ਕਰੀਏ ਤਾਂ ਕਿ ਲੋਕਾਂ ਦੀ ਸੇਤਨਾ ਕਿਸੇ ਤਰੀਕੇ ਦਾ ਖਿਲਵਾੜ ਨਾ ਹੋਵੇ ਸੋ ਅਸੀਂ ਅੱਜ ਇਸ ਮੁਹਿੰਮ ਦੇ ਤਹਿਤ ਜਿਹੜੀ ਹੈ ਸਾਡੇ ਇੱਕ ਜੁਆਇੰਟ ਆਪਰੇਸ਼ਨ ਪੁਲਿਸ ਦੇ ਨਾਲ ਜਿਹੜਾ ਹੈ ਅਸੀਂ ਇੱਥੇ ਕੀਤਾ ਹੈ ਉਹ ਅੱਜ ਅਸੀਂ ਰਾਮਬਾਗ ਦੇ ਵਿੱਚ ਆਏ ਆ ਇੱਥੇ ਅਸੀਂ ਇੱਕ ਜਿਹੜਾ ਸ਼ਹਿਰ ਦੇ ਵਿੱਚ ਲਗਭਗ ਸਾਰਿਆਂ ਨੂੰ ਸਪਲਾਈ ਕਰਦੇ ਆ ਚਾਂਪਸ ਔਰ ਮੋਮੋਜ਼ ਐਂਡ ਆਲ ਅਸੀਂ ਇੱਥੇ ਸੈਂਪਲਿੰਗ ਦੇ ਲਈ ਆਏ ਆ ਔਰ ਇਹਦੇ ਡੀਪ ਡੀਪ ਫਰੀਜ਼ਰ ਦੇ ਵਿੱਚ ਕਾਫੀ ਤਾਦਾਦ ਦੇ ਵਿੱਚ ਚਾਂਪ ਔਰ ਮੋਮੋਜ਼ ਔਰ ਜਿਹੜਾ ਹੈ ਸੌਸਿਸ ਵਗੈਰਾ ਪਈਆਂ ਹੋਈਆਂ ਸੀ ਸੋ ਅਸੀਂ ਜਿਹੜਾ ਇਹਨਾਂ ਦੇ ਸੈਂਪਲ ਇਕੱਤਰ ਕਰ ਲਏ ਆ ਔਰ ਅਸੀਂ ਜਿਹੜਾ ਹੈ ਇਹਨਾਂ ਤੋਂ ਕਿੱਥੇ ਮੈਨੂਫੈਕਚਰਿੰਗ ਹੁੰਦੀ ਹੈ ਉਹਦੇ ਬਾਰੇ ਪਤਾ ਕੀਤਾ। ਫਰੈਸ਼ ਚੀਜ਼ ਦਾ ਤੇ ਪੈਕਿੰਗ ਦਾ ਜਾਂ ਫ੍ਰੀਜ਼ ਕੀਤਾ ਦਾ ਉਹ ਕਿ ਕਿਸੇ ਸਮਾਂ ਜਿਹੜਾ ਤੁਸੀਂ ਚੈੱਕ ਕੀਤਾ ਸਰ ਜੀ। ਦੇਖੋ ਕੰਡੀਸ਼ਨ ਇਹ ਸੀ ਕਿ ਡੀਫ੍ਰੀਜ਼ਡ ਪਿਆ ਹੋਇਆ ਸੀ ਔਰ ਡੀਫ੍ਰੀਜ਼ਰ ਦੇ ਵਿੱਚ ਜਿਹੜਾ ਸਮਾਨ ਪਿਆ ਹੋਇਆ ਉਹਦੇ ਵਿੱਚ ਕਿਸੇ ਤਰੀਕੇ ਦੀ ਕੋਈ ਲੇਬਲਿੰਗ ਨਹੀਂ ਹੈ ਕਿ ਕਦੋਂ ਇਹ ਚੀਜ਼ ਇਹਨਾਂ ਨੇ ਪ੍ਰਾਪਤ ਕੀਤੀ ਹੈ ਔਰ ਕਿੰਨੀ ਦੇਰ ਤੱਕ ਇਹ ਚੀਜ਼ ਠੀਕ ਹੈ ਇਹਦੇ ਮਿਆਦ ਪੁੱਗਣ ਦੇ ਬਾਰੇ ਕੁਝ ਨਹੀਂ ਲਿਖਿਆ ਹੋਇਆ। ਦੇ ਕਿਉਂਕਿ ਦੇਖੋ ਦੇਖਣ ਤੋਂ ਤਾਂ ਇਹ ਲੱਗਦਾ ਕਿ ਬੜੇ ਦਿਨਾਂ ਤੋਂ ਚੀਜ਼ ਦੇ ਵਿੱਚ ਪਈ ਹੋਈ ਹੈ ਸੋ ਇਸ ਕਰਕੇ ਅਸੀਂ ਸੈਂਪਲ ਇਹਨਾਂ ਦੇ ਲੈ ਲਏ ਆ ਸੈਂਪਲ ਦੀ ਰਿਪੋਰਟ ਜਦੋਂ ਆ ਜਾਏਗੀ ਉਸ ਤੋਂ ਬਾਅਦ ਅਸੀਂ ਜੋ ਵੀ ਇਹਨਾਂ ਤੇ ਬੰਦੀ ਕਰਦੇ ਕਰਾਂਗੇ ਇਸ ਤੋਂ ਅੱਗੇ ਹੋਰ ਵੀ ਦੇਖਣ ਚਾਹਿਆ ਜਿਵੇਂ ਮੁਹੰਮਦ ਜ਼ੈਰਾ ਤਿਆਰ ਹੁੰਦੇ ਰਹੇ ਨੇ ਦੇਖੋ ਜੀ ਅਸੀਂ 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 ਇੱਥੇ ਆਏ ਆਂ ਸਾਨੂੰ ਇੱਥੋਂ ਦੀ ਕੁਝ ਇਨਪੁਟਸ ਮਿਲੇ ਆਂ ਅਸੀਂ ਉਸ ਇਨਪੁਟਸ ਤੇ ਕੰਮ ਕਰਾਂਗੇ ਔਰ ਜੇ ਸਾਡੀ ਜਿਹੜਾ ਹੈ ਉੱਥੇ ਤੱਕ ਅਸੀਂ ਪਹੁੰਚ ਪਹੁੰਚ ਕਰਦੇ ਆਂ ਤੇ ਤੁਹਾਨੂੰ ਅਸੀਂ ਜ਼ਰੂਰ ਸੂਚਿਤ ਕਰਾਂਗੇ ਥੈਂਕ ਯੂ ਬੜੀ ਖਬਰ ਆ ਗਈ ਹੈ ਜੇ ਨਿਊਜ਼ੀਲੈਂਡ ਫਿਰ ਮਿਲ ਗਈ ਹੈ ਬਹੁਤ ਬਹੁਤ ਸ਼ੁਕਰੀਆ ਪ੍ਰਚਾਰ ਤੋਂ ਐਸਐਸਪੀ ਜੀ ਲੈ ਡਿਪਲੀ ਕਮਿਸ਼ਨਰ ਆਪਰੇ ਸਰ ਉਹ ਸੀਰ ਸਰ ਜਨ ਬਾਕੀ ਸਰ ਇੱਕ ਮੈਸੇਜ ਕੀ ਆਪਣੇ ਵੱਲੋਂ ਜਿਹੜੇ ਚੀਜ਼ਾਂ ਤਿਆਰ ਕਰਦੇ ਨੇ ਵੀ ਇੱਕ ਜਿਹੜਾ ਅੱਖਾਂ ਖਾਂਦਾਂ ਲੋਕਾਂ ਨੂੰ ਲਈ ਉਹਨਾਂ ਦੀ ਆਪਣੇ ਵੱਲੋਂ ਮੈਸੇਜ ਕੀ ਜੋਗੇ ਸਰ ਜਿੰਨੇ ਵੀ ਨੇ ਦੇਖੋ ਮੇਰਾ ਤਾਂ ਸਾਰੇ ਜਿੰਨੇ ਵੀ ਕਿ ਜਿਹੜੇ ਦੁਬਾਰਾ ਬੋਲੇ ਭਾਜੀ ਇਹ ਜੀ ਮੇਰਾ ਤਾਂ ਜਿੰਨੇ ਵੀ ਜਿਹੜੇ ਚੀਜ਼ਾਂ ਬਣਾਉਣ ਵਾਲੇ ਆ ਮੈਨੂਫੈਕਚਰਰਸ ਨੇ ਉਹਨਾਂ ਨੂੰ ਅਪੀਲ ਹੈ ਹੱਥ ਜੋੜ ਕੇ ਅਪੀਲ ਹੈ ਡਾਇਰੈਕਸ਼ਨਸ ਵੀ ਹੈ ਕਿ ਤੁਸੀਂ ਜਿਹੜਾ ਹੈ ਬਿਲਕੁਲ ਸਾਫ਼ ਸੁਥਰੀ ਜਗਾ ਦੇ ਵਿੱਚ ਜਿਹੜਾ ਹੈ ਚੀਜ਼ਾਂ ਨੂੰ ਬਣਾਓ ਆਪਣੀ ਪਰਸਨਲ ਹਾਈਜਨ ਵੀ ਰੱਖੋ ਔਰ ਜਿਹੜਾ ਹੈ ਜਗਾ ਨੂੰ ਵੀ ਸਾਫ ਸੁਥਰਾ ਰੱਖੋ ਚੰਗਾ ਮਟੀਰੀਅਲ ਯੂਜ਼ ਕਰੋ ਔਰ ਰੰਗਾ ਤੋਂ ਗੁਰੇਜ਼ ਕਰੋ ਔਰ ਜੇ ਰੰਗ ਵਰਤਨੇ ਵੀ ਆ ਬਹੁਤ ਮਿਨਿਮਮ ਮਿਕਦਾਰ ਦੇ ਵਿੱਚ ਪਰਮਿਟਿਡ ਸਿੰਥੈਟਿਕ ਫੂਡ ਕਲਰ ਹੀ ਵਰਤੋ ਔਰ ਜੇ ਵੈਸੇ ਤਾਂ ਮੇਰੀ ਮੇਰੀ ਜਿਹੜੀ ਅਪੀਲ ਹੈ ਕਿ ਰੰਗਾ ਤੋਂ ਬਗੈਰ ਆਪਾਂ ਖਾਣਾ ਖਾਣ ਪੀਣ ਸ਼ੁਰੂ ਕਰੀਏ ਠੀਕ ਹੈ ਜੀ ਔਰ ਹਰ ਇੱਕ ਜਿਹੜਾ ਗਾਕ ਹੈ ਉਹਨੂੰ ਸੁਚੇਤੋਂ ਦੀ ਲੋੜ ਹੈ ਕਿ ਜਿਹੜੇ ਵੀ ਉਹ ਕਿਸੇ ਚੀਜ਼ ਦੇ ਕਿਤੇ ਜਾ ਕੇ ਚੀਜ਼ ਖਰੀਦਦਾ ਹੈ ਪਹਿਲਾਂ ਉਥੋਂ ਦੀ ਆਲੇ ਦੁਆਲੇ ਦੀ ਹਾਈਜਨ ਉਸ ਬੰਦੇ ਦੀ ਪਰਸਨਲ ਹਾਈਜਨ ਨੂੰ ਜ਼ਰੂਰ ਦੇਖੇ ਉਸ ਤੋਂ ਬਾਅਦ ਹੀ ਕਿਸੇ ਚੀਜ਼ ਨੂੰ ਖਰੀਦੇ